ਪੰਜਾਂ ਪਾਣੀਆਂ ਦੇ ਦੇਸ਼ ਪੰਜਾਬ ਦਾ ਉਜਾੜਾ, ਦਸ ਲੱਖ ਤੋਂ ਵੱਧ ਪੰਜਾਬੀਆਂ ਦਾ ਕਤਲੇਆਮ, ਇੱਜ਼ਤਾਂ ਬਚਾਉਣ ਲਈ ਹੱਥੀਂ ਮਾਰ ਕੇ ਖੂਹਾਂ ਵਿੱਚ ਸੁੱਟੀਆਂ ਧੀਆਂ, ਆਪਣੇ ਜੰਮੇ ਹੋਏ ਪੁੱਤਾਂ ਤੋਂ ਮਾਵਾਂ ਦਾ ਵਿਛੋੜਾ। ਬਸ ਆਹੀ ਕੁਛ ਦਿੱਤਾ ਸੀ ਇਸ ਅਖੌਤੀ ਆਜ਼ਾਦੀ ਨੇ ਆਪਾਂ ਨੂੰ। ਪੰਦਰਾਂ ਅਗਸਤ ਵਾਲਿਆਂ ਦੀ ਆਜ਼ਾਦੀ ਦਾ ਦਿਨ ਪੰਜਾਬੀਆਂ ਦੀ ਬਦਨਸੀਬੀ ਦਾ ਦਿਨ, ਸਾਡੇ ਨਾਲ ਲੁੱਟਾਂ ਖੋਹਾਂ ਵਾਲਾ ਦਿਨ, ਫਿਰ ਕਿਉਂ ਨਾ ਕਹੀਏ ਇਸ ਨੂੰ ਕਾਲਾ ਦਿਨ।
ਹੈਪੀ ਇੰਡੀਪੈਂਡੈਂਸ ਡੇ, ਫਿਰ ਵੀ ਲੋਕ ਕਹਿੰਦੇ ਆ ਇਸ ਨੂੰ ਆਜ਼ਾਦੀ ਵਾਲਾ ਦਿਨ।
ਆਜ਼ਾਦੀ ਵਾਲਾ ਦਿਨ।
ਸੋ ਇਹ ਗੱਲ ਸਾਰਿਆਂ ਨੂੰ ਪਤਾ ਕਿ ਵੀ ਪੰਦਰਾਂ ਅਗਸਤ ਨੂੰ ਕੀ ਕੁਝ ਹੋਇਆ ਸੀਗਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ।
ਸੋ
ਇਹ ਸਭ ਨਾਲ ਹੀ ਹੋਇਆ ਸੀਗਾ।
ਦੇਸ਼ ਵੰਡੇ ਗਏ, ਪੰਜਾਬ ਵੰਡਿਆ ਗਿਆ, ਹਰਿਆਣਾ ਵੰਡਿਆ ਗਿਆ, ਹਿਮਾਚਲ ਵੰਡਿਆ ਗਿਆ।
ਸੋ ਇਹ ਮੈਸੇਜ ਨਾਲ ਅਸੀਂ ਸਿਰਫ ਇੱਕ ਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਬਈ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਯਾਦ ਰਹੇ, ਆਪਣੇ ਬੱਚਿਆਂ ਨੂੰ ਵੀ, ਜਿਹੜੇ ਆਪਣੀ ਅਗਲੀ ਜਨਰੇਸ਼ਨ ਆ ਉਹਨੂੰ ਵੀ ਇਹ ਚੀਜ਼ਾਂ ਦਾ ਪਤਾ ਲੱਗੇ ਕਿ ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਪਣੇ ਨਾਲ ਕੀ ਕੁਝ ਹੋਇਆ ਸੀਗਾ।
ਕੀ ਹੋਇਆ ਸੀ। ਸੋ ਯਾਦ ਰੱਖੋ, ਇਹ ਦਿਨ ਆਪਣੇ ਲਈ ਕੀ ਸੀ? Black day. Thank you sir.